ਨਹੀਂ ਚਾਹੁੰਦਾ ਤੇ ਨਾ ਮੈਂ ਦੱਸਾਂ। ਪਰ ਤੁਸੀਂ ਅਜਿਹੇ ਮੌਕੇ ਤੇ ਚੱਲਦੇ ਇੰਟਰਵਿਊ ਦੇ ਵਿੱਚ ਐਸੇ ਐਸੇ ਸਵਾਲ ਕਰਦੇ ਹੋ ਜਿਹੜੇ ਮੈਂ ਜੇ ਮੈਂ ਸਹੀ ਉਹਨਾਂ ਦੇ ਜਵਾਬ ਨਹੀਂ ਦਿੰਦਾ, ਤਾਂ ਫਿਰ ਮੈਨੂੰ ਮੇਰੇ ਦਰਸ਼ਕ, ਮੇਰੇ ਚੈਨਲ ਦੇ ਮੈਨੂੰ ਸੁਣਨ ਵਾਲੇ, ਵੇਖਣ ਵਾਲੇ, ਉਹ ਕਹਿਣਗੇ ਵੀ ਇਹ ਉਹ ਪੱਤਰਕਾਰਾਂ ਵਾਲੀਆਂ ਜਿਵੇਂ ਗੱਲਾਂ ਹੁੰਦੀਆਂ ਵੀ ਮਿਰਚ ਮਸਾਲਾ ਲਾ ਕੇ ਕਰਨ ਵਾਲੀਆਂ। ਸੋ ਹਰ ਬੰਦੇ ਦੀ ਜ਼ਿੰਦਗੀ ਇਹੋ ਜਿਹੀ ਚੀਜ਼ ਆ ਵੀ ਮਿਰਚ ਮਸਾਲਾ ਨਹੀਂ ਹੈਗੀ। ਕਿਤੇ ਨਾ ਕਿਤੇ ਇਹੋ ਜਿਹੀਆਂ ਸਮੱਸਿਆਵਾਂ ਹੈਗੀਆਂ ਵੀ ਬੰਦੇ ਨੂੰ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਬਣਨ ਵਾਸਤੇ ਤੇ ਜਾਂ ਬਣਾਉਣ ਲਈ ਇਹਦੇ ਪਿੱਛੇ ਕੋਈ ਨਾ ਕੋਈ ਤਾਕਤਾਂ ਜਾਂ ਪ੍ਰੇਰਨਾ ਸਰੋਤ ਹੁੰਦੇ ਆ, ਜਿਹੜੇ ਅੱਗੇ ਵਧਣ ਲਈ ਮਜਬੂਰ ਕਰਦੇ ਆ। ਜਿਵੇਂ ਤੁਸੀਂ ਮੇਰੀ ਜ਼ਿੰਦਗੀ ਤੇ ਹੀ ਸਵਾਲ ਕਰਤਾ, ਦੇਖੋ ਮੈਂ ਲੋਕਾਂ ਤੇ ਸਵਾਲ ਕਰਦਾ ਤੇ ਤੁਸੀਂ ਮੇਰੇ ਤੇ ਸਵਾਲ ਕਰਤਾ, ਫਿਰ ਵੀ ਧੰਨਵਾਦ ਆ। ਮੈਂ ਖਿੜੇ ਮੱਥੇ ਹਰ ਗੱਲ ਦਾ ਜਵਾਬ ਦੇਊਂਗਾ, ਜਿੱਥੇ ਤੁਹਾਨੂੰ ਜ਼ਰੂਰਤ ਪਈ ਉੱਥੇ ਮੈਂ ਆਪਣੀ ਗੱਲ ਜਿਹੜੀ ਉਹ ਜ਼ਰੂਰ ਰੱਖੂੰਗਾ ਤੇ ਤੁਹਾਨੂੰ ਜਵਾਬ ਦੇਊਂਗਾ। ਦਰਸ਼ਕਾਂ ਨੂੰ ਵੀ ਕੋਸ਼ਿਸ਼ ਕਰੂੰਗਾ ਵੀ ਮੈਂ ਸੰਤੁਸ਼ਟੀ ਕਰਵਾਉਣ ਦੀ। ਜਿਸ ਤਰ੍ਹਾਂ ਤੁਸੀਂ ਸਵਾਲ ਕੀਤਾ ਵੀ ਬਚਪਨ ਤੋਂ ਲੈ ਕੇ ਪੱਤਰਕਾਰੀ ਦਾ ਜਿਹੜਾ ਵਿਚਲਾ ਪੜਾਅ ਹੈ, ਸਫ਼ਰ ਆ, ਉਹ ਕਿਵੇਂ ਤੈਅ ਕੀਤਾ। ਦੇਖੋ, ਜਿਹੜੀ ਤੁਸੀਂ ਬਚਪਨ ਦੀ ਗੱਲ ਕੀਤੀ ਆ, ਆਮ ਪੇਂਡੂ ਬੱਚਾ ਮੈਂ, ਬੱਚਿਆਂ ਦੀ ਤਰ੍ਹਾਂ ਹੀ ਮੈਨੂੰ ਯਾਦ ਆ ਅੱਜ ਵੀ ਸਾਡੇ ਬੂਹੇ ਦੇ ਅੱਗੋਂ ਇੱਕ ਛੋਟੀ ਕੱਚੀ ਖਾਲੀ ਵਗਦੀ ਹੁੰਦੀ ਸੀ।
ਠੀਕ ਆ।
ਖਾਲੀ ਉਦੋਂ ਬਹੁਤ ਲੰਮਾ ਸਮਾਂ ਬਾਅਦ ਚ ਪੱਕੇ ਹੋਏ ਆ। ਅਸੀਂ ਵੀ ਉਹ ਪੈਰ ਲਾ ਕੇ ਵਿੱਚ ਰੇਤਾ ਪਾ ਪਾ ਕੇ ਪੈਰ ਦੇ ਉੱਤੇ ਗੋਲ ਮੋਲ ਬਣਾ ਕੇ ਮੁੜ ਕੇ ਪੈਰ ਕੱਢ ਲੈਣਾ ਤੇ ਅਸੀਂ ਉਹਨੂੰ ਘਰ ਕਹਿੰਦੇ ਹੁੰਦੇ ਸੀ। ਅੱਛਾ। ਮੈਂ ਵੀ ਉਹ ਰੇਤੇ ਦੇ ਪੈਰਾਂ ਤੇ ਘਰ ਬਣਾ ਬਣਾ ਕੇ ਖੇਡਦਾ ਰਿਹਾ ਹੁਣ ਤੱਕ। ਪਰ ਇਹ ਨਹੀਂ ਪਤਾ ਵੀ ਸਾਡੇ ਵਿਰਸੇ 'ਚੋਂ ਘਰ ਬਣਾਉਣ ਦੀ ਪ੍ਰੇਰਨਾ ਪਹਿਲਾਂ ਤੋਂ ਆ ਕੀ ਆ, ਪਰ ਮੈਨੂੰ ਅੱਜ ਜਾ ਕੇ ਪਤਾ ਲੱਗਿਆ ਵੀ ਬਚਪਨ ਤੋਂ ਲੈ ਕੇ ਜਿਹੜੀਆਂ ਇਹ ਖੇਡਾਂ ਸੀ ਜਿਹੜੀਆਂ, ਇਹ ਸਾਨੂੰ ਕਿਉਂ ਖੇਡਣ ਲਈ ਪੀੜ੍ਹੀ ਦਰ ਪੀੜ੍ਹੀ ਮਿਲਦੀਆਂ ਸੀ, ਕਿਉਂਕਿ ਸਾਨੂੰ ਜ਼ਿੰਦਗੀ ਦੇ ਵਿੱਚ ਘਰ ਬਣਾਉਣ ਵਾਸਤੇ ਨਾ ਅਜਿਹੀ ਜਿਹੜੀ ਸੋਚ ਆ, ਉਹ ਬਚਪਨ ਤੋਂ ਹੀ ਕਿਸੇ ਨੇ ਲਾਈ ਸੀਗੀ, ਜਿਵੇਂ ਆਮ ਬੱਚਿਆਂ ਨੂੰ ਆ। ਤੇ ਮੈਂ ਉੱਥੇ ਵੀ ਉਸੇ ਖਾਲੀ ਦੇ ਵਿੱਚ ਵੀ ਆਪਣੇ ਪੈਰ ਦੇ ਉੱਤੇ ਰੇਤਾ ਪਾ ਪਾ ਕੇ ਆਮ ਬੱਚਿਆਂ ਦੀ ਤਰ੍ਹਾਂ ਛੋਟਾ ਜਿਹਾ, ਜਦੋਂ ਕਿ ਉਦੋਂ ਤੱਕ ਜਿਹੜੇ ਕੱਛੇ ਕੁੱਛੇ ਨਿੱਕੇ ਨਿੱਕੇ ਆ, ਕੱਛੀਆਂ ਅੱਜ ਮਿਲਦੀਆਂ ਹੈ ਨਹੀਂ ਸੀਗੀਆਂ, ਨੰਗ ਧੜੰਗੇ ਉਹ ਬਣਾ ਕੇ ਤੇ ਜੀਵਨ ਜਿਹੜਾ ਸੀ ਉਦੋਂ ਦਾ ਕੱਢਿਆ। ਉਸ ਤੋਂ ਬਾਅਦ 'ਚ ਫਿਰ ਚੱਲ ਪਈ ਸਕੂਲ ਦੀ ਜ਼ਿੰਦਗੀ। ਸਕੂਲ ਸਾਡੇ ਪਿੰਡ ਦੇ ਵਿੱਚ ਸਕੂਲ ਇਹੋ ਜਿਹਾ ਹੁੰਦਾ ਸੀ, ਯਾਨੀ ਕਿ ਪਿੰਡ ਬਾਜਾ ਮਰਾੜ, ਜਿੱਥੋਂ ਦਾ ਮੈਂ ਜੰਮਪਲ, ਅੱਜ ਕੱਲ੍ਹ ਆਪਣੀ ਰਿਹਾਇਸ਼ ਚੱਕ ਗਾਂਧਾ ਸਿੰਘ ਵਾਲਾ ਵਿਖੇ ਮੌਜੂਦ ਆ। ਅੱਛਾ, ਉਹ ਉੱਥੇ ਕੀ ਹੋਇਆ ਨਾ, ਉਸ ਜਗ੍ਹਾ ਤੇ ਕੀ ਹੁੰਦਾ ਵੀ ਇੱਕ ਸਕੂਲ ਹੁੰਦਾ ਸੀ, ਉਹਦੀਆਂ ਕੰਧਾਂ ਦੇ ਥੱਲਿਓਂ ਦੀ ਨਾ ਮੋਰੇ ਕੱਢੇ ਹੁੰਦੇ ਸੀ ਸ਼ੈਤਾਨ ਸਟੂਡੈਂਟਾਂ ਨੇ। ਅਸੀਂ ਤਾਂ ਨਿੱਕੇ ਸੀਗੇ ਤੇ ਉਦੋਂ ਬਹੁਤ ਹੀ ਜ਼ਿਆਦਾ ਮਾਸਟਰ ਵੀ ਇੰਨੀ ਸਟੂਡੈਂਟ ਦੀ ਜਿਹੜੀ ਉਹ ਕਰਦੇ ਨਹੀਂ ਸੀ ਕੇਅਰ ਵੀ ਆ ਗਿਆ ਗਿਆ, ਨਹੀਂ ਗਿਆ ਨਹੀਂ ਗਿਆ। ਇੱਕ ਹੀ ਸਵਾਲ ਹੁੰਦਾ ਸੀ ਦਰਸ਼ਨ ਮਾਸਟਰ ਪਿੰਡ ਵੱਟੂ ਦੇ ਸਵਾਲ 'ਚ, ਜਿਹੜਾ ਕੋਈ ਆ ਗਿਆ ਠੀਕ ਆ, ਜਿਹੜਾ ਨਹੀਂ ਆ ਦਫਾ ਹੋਣ ਦਿਓ।
ਕੋਈ ਗੱਲ ਨਹੀਂ।
ਅਗਲੇ ਦਿਨ ਕਦੇ ਨਹੀਂ ਸੀ ਕਿਸੇ ਕੁੱਟਿਆ ਵੀ ਨਹੀਂ ਆਇਆ ਤਾਂ ਨਹੀਂ ਸਹੀ। ਤੇ ਅਸੀਂ ਉਹ ਚੋਰ ਮੋਰੀ ਵਿੱਚ ਦੀ ਕਦੇ ਲੇਟ ਆ ਕੇ ਚੋਰ ਮੋਰੀ ਵਿੱਚ ਦੀ ਸਕੂਲ 'ਚ ਦਾਖਲ ਹੋ ਜਾਂਦੇ ਸੀ ਤੇ ਕਦੇ ਅਸੀਂ ਉਸੇ ਮੋਰੀ ਵਿੱਚ ਦੀ ਨਿਕਲ ਕੇ ਗੈਰ ਹਾਜ਼ਰ ਹੋ ਜਾਂਦੇ ਸੀ।
ਨਾ ਤਾਂ ਕਦੇ ਸਾਨੂੰ ਸਕੂਲ ਵਾਲਿਆਂ ਨੇ ਕਾਂ ਬਣਾਇਆ ਸੀ ਵੀ ਤੁਸੀਂ ਸਕੂਲੋਂ ਭੱਜੇ ਹੋ, ਨਾ ਕਦੇ ਲੇਟ ਆਏ ਦੀ ਗੱਲ ਹੀ ਚੱਲੀ ਸੀ। ਉਸ ਤੋਂ ਬਾਅਦ 'ਚ ਜਿਵੇਂ ਜਿਵੇਂ ਚੱਲਦਾ ਗਿਆ, ਚਲੋ ਬਚਪਨ ਲੰਘਦਾ ਗਿਆ, ਜਦੋਂ ਥੋੜ੍ਹੀ ਜਿਹੀ ਮੈਂ ਸੁਰਤ ਸੰਭਾਲੀ ਜਾਂ ਮੇਰੀ ਉਮਰ ਪਹੁੰਚ ਗਈ 18-19 ਸਾਲ ਤੱਕ ਤੋਂ ਪਹਿਲਾਂ ਪਹਿਲਾਂ ਦਾ ਸਫ਼ਰ ਜਿਹੜਾ 17 ਕੁ ਸਾਲ ਤੱਕ, 17 ਕੁ ਸਾਲ ਤੱਕ ਦੇ ਵਿੱਚ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਖਾੜਕੂਵਾਦ ਕਾਰਨ ਜਿਹੜੀ ਉਹ ਦਹਿਸ਼ਤ ਸੀਗੀ। ਦੋ ਚੀਜ਼ਾਂ ਹਸਤੀਆਂ ਕੰਮ ਕਰਦੀਆਂ ਸੀਗੀਆਂ। ਦਿਨੇ ਪੁਲਿਸ ਕੰਮ ਕਰਦੀ ਸੀ, ਰਾਤ ਨੂੰ ਖਾੜਕੂ ਕੰਮ ਕਰਦੇ ਸੀ। ਕਈ ਵਾਰੀ ਪੁਲਿਸ ਦਾ ਡਬਲ ਰੋਲ ਹੋ ਗਿਆ ਵੀ ਪੁਲਿਸ ਵੀ ਡਬਲ ਰੋਲ ਕਰਕੇ ਖਾੜਕੂਆਂ ਦਾ ਰੂਪ ਲੈ ਕੇ ਰਾਤ ਨੂੰ ਜਿਹੜੀ ਸੀ ਉਹ ਪਿੰਡਾਂ ਦੇ ਵਿੱਚ ਕੰਮ ਕਰਦੀ ਸੀ ਤੇ ਦਿਨੇ ਉੱਥੇ ਜਾ ਕੇ, ਅੱਗੇ ਜਾ ਕੇ ਦੱਸੂੰਗਾ ਵੀ ਉਹਨਾਂ ਨੂੰ ਇਹ ਕੰਮ ਕਰਨ ਦਾ ਮਨਸੂਬਾ ਤੇ ਮਕਸਦ ਕੀ ਸੀ ਜਾਂ ਉਦੋਂ ਦੇ DGP ਦੀ ਪਲੈਨਿੰਗ ਕੀ ਸੀਗੀ, ਉਹਦੀ ਅੱਗੇ ਜਾ ਕੇ ਗੱਲ ਕਰਦੇ ਹਾਂ। ਅੱਛਾ, ਉੱਥੇ ਕੀ ਹੋਇਆ, ਜਦੋਂ ਅਸੀਂ ਵੀ ਆਮ ਬੱਚਿਆਂ ਦੀ ਤਰ੍ਹਾਂ ਜਾਂ ਆਮ ਲੋਕਾਂ ਦੀ ਤਰ੍ਹਾਂ ਥੋੜ੍ਹਾ ਜਿਹਾ ਜਵਾਨੀ 'ਚ ਪੈਰ ਰੱਖਣ ਤੋਂ ਪਹਿਲਾਂ ਅਸੀਂ ਕਿਤੇ ਜਾ ਰਹੇ ਸੀ, ਮਗਰੋਂ ਪੁਲਿਸ ਆਈ, ਨੇੜੇ ਨੇੜੇ ਵਾਕਾ ਹੋਇਆ ਸੀ ਇੱਥੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਨਜ਼ਦੀਕੀ ਪਿੰਡ 2-2.5 ਕਿਲੋਮੀਟਰ ਤੇ। ਉਹ ਕੋਈ ਪੁਲਿਸ ਅਫਸਰ ਹੋਣ ਕਰਕੇ ਉਹਨਾਂ ਦੇ ਕਾਰਨ ਪੁਲਿਸ ਦੀ ਜਿਹੜੀ ਸੀ ਉਹ ਜ਼ਿਆਦਾ ਸੀਗੀ ਸਖਤੀ। ਸਖਤੀ ਕਾਰਨ ਜਦੋਂ ਗਸ਼ਤ ਦੌਰਾਨ ਇੱਕ ਇਹੋ ਜਿਹਾ ਟਾਈਮ ਆਇਆ ਵੀ ਉਹਨਾਂ ਨੇ ਸਾਨੂੰ ਤੁਰੇ ਜਾਂਦਿਆਂ ਨੂੰ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ। ਨਾ ਪੁੱਛਿਆ ਕੌਣ ਹੋ ਤੇ ਨਾ ਹੀ ਸਾਨੂੰ ਮੌਕਾ ਮਿਲਿਆ ਅਸੀਂ ਦੱਸ ਸਕੀਏ ਅਸੀਂ ਕੌਣ ਆ। ਉਸ ਤੋਂ ਬਾਅਦ ਫਿਰ ਕੀ ਹੋਇਆ, ਫਿਰ ਜਿਹੜੀ ਚੀਜ਼ ਅੱਗੇ ਜਾ ਕੇ ਹੈਰਾਨ ਕਰਨ ਵਾਲੀ ਆ, ਜਿਹੜੀ ਚੀਜ਼ ਦਾ ਮੈਨੂੰ ਭੋਰਾ ਨਹੀਂ ਪਤਾ, ਕਿਉਂਕਿ ਮੈਂ ਖਾੜਕੂ ਸੁਣੇ ਜ਼ਰੂਰ ਸੀ, ਪਰ ਖਾੜਕੂ ਮੈਂ ਦੇਖੇ ਕਦੇ ਨਹੀਂ ਸੀ, ਨਾ ਮੈਂ ਖਾੜਕੂਆਂ ਨਾਲ ਵਿਚਰਿਆ ਸੀ, ਪ੍ਰਦੀਪ ਜੀ। ਹਾਂਜੀ, ਤੇ ਉਹ ਜਾਂਦੇ ਜਾਂਦੇ ਜਦੋਂ ਇਹ ਸਵਾਲ ਕਸਟਡੀ 'ਚ ਲੈਣ ਤੋਂ ਬਾਅਦ 'ਚ ਪੁਲਿਸ ਵੱਲੋਂ ਮੇਰੇ ਉੱਪਰ ਕੀਤੇ ਗਏ, ਉਹਨਾਂ ਸਵਾਲਾਂ ਦਾ ਮੈਨੂੰ ਬਿਲਕੁਲ ਕੋਈ ਪਤਾ ਨਹੀਂ ਸੀਗਾ ਹੈਗਾ। ਮੈਂ ਤਾਂ ਦੱਸਦਾ ਜੇ ਮੈਨੂੰ ਪਤਾ ਹੁੰਦਾ। ਪੁਲਿਸ ਇਹ ਗੱਲ ਕਹਿ ਰਹੀ ਸੀ ਵੀ ਇਹ ਅਵੇਅਰ ਦਾ ਹੈ, ਪੁਲਿਸ ਨੂੰ ਰਸਤਾ ਨਹੀਂ ਦਿੰਦਾ ਅੱਗੇ ਗੱਲ ਤੋਰਨ ਦਾ। ਇਸ ਕਰਕੇ ਜਿਹੜੀ ਪੁਲਿਸ ਸੀ ਥੋੜ੍ਹੇ ਗੁੱਸੇ 'ਚ ਆਣ ਕੇ ਮੇਰੇ ਨਾਲ ਜਿਹੜਾ ਸੀ ਉਹ ਇਨਸਾਨੀਅਤ ਨਾਲੋਂ ਪਸ਼ੂਆਂ ਵਾਲਾ ਦੁਰਵਿਵਹਾਰ ਜਿਹੜਾ ਉਹ ਜ਼ਿਆਦਾ ਕੀਤਾ ਜਾਂਦਾ। ਕਿਉਂਕਿ ਇਸ ਕਰਕੇ ਸੀ, ਉਹ ਕਹਿੰਦੇ ਸੀ ਵੀ ਇਹਨੂੰ ਸਾਰਾ ਪਤਾ ਹੈ, ਪਰ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਸੀਗਾ। ਇਸ ਕਰਕੇ ਮੈਂ ਆਪਣੀ ਜਿਹੜੀ ਗੱਲ ਉਹ ਅੱਗੇ ਨਹੀਂ ਤੋਰਦਾ ਸੀ। ਅੱਛਾ ਜੀ, ਫਿਰ ਉਹਦੇ ਵਿੱਚ ਕੀ ਹੋਇਆ, ਮੈਂ ਜਿੱਥੋਂ ਤੱਕ ਹੋ ਸਕਿਆ ਇਹ ਜਿਹੜੀਆਂ ਚੀਜ਼ਾਂ ਸੀਗੀਆਂ ਪੁਲਿਸ ਤਸ਼ੱਦਦ ਦੀਆਂ, ਬਹੁਤਾ ਨਹੀਂ, ਥੋੜ੍ਹੀ ਜਾਣਕਾਰੀ ਜ਼ਰੂਰ ਦੇਨਾ ਵੀ ਮੇਰੇ ਟਾਈਮ ਦੌਰਾਨ, ਇਹ ਮੈਂ ਗੱਲ ਕਰ ਰਿਹਾ 1999 ਦੀ। 1999 ਦੇ ਵਿੱਚ ਸਾਡੇ ਪੰਜਾਬ ਦੇ ਵਿੱਚ DGP ਹੋਇਆ ਕਰਦੇ ਸਨ ਆਪਣਾ OP Malhotra ਜੀ। ਜੀ। ਇੱਕ ਦੋ ਉਦੋਂ ਬਾਅਦ 'ਚ ਵੀ KPS Gill ਵਗੈਰਾ ਜਿਹੜੇ ਆਉਂਦੇ ਆ। ਉਦੋਂ ਦੇ ਟਾਈਮ ਦੇ ਵਿੱਚ ਜਿਹੜੀ ਸਾਡੇ ਜ਼ਿਲ੍ਹੇ, ਫਰੀਦਕੋਟ ਜ਼ਿਲ੍ਹਾ ਹੁੰਦਾ ਸੀ ਅਕਸਰ, ਮੁਕਤਸਰ ਚਰਨ ਸਿੰਘ ਬਰਾੜ ਤੋਂ ਬਾਅਦ 'ਚ ਜ਼ਿਲ੍ਹੇ ਬਣੇ ਆ। ਅੱਜ ਜਦੋਂ ਇਹ ਜ਼ਿਲ੍ਹਾ ਸੀ ਨਾ ਫਰੀਦਕੋਟ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮੌਜੂਦ ਸੀਗੇ SSP Swaran Singh Kotna, ਕਿਉਂਕਿ ਉਹ ਘੋਟਣਾ ਇਸ ਕਰਕੇ ਹੀ ਵੱਜਦਾ ਸੀ ਕਿ ਇੱਕ ਘੋਟਣੇ ਦੀ ਜਿਹੜੀ ਮਨੁੱਖੀ ਲੋਕਾਂ ਨੂੰ ਜਿਹੜੀ ਤਸ਼ੱਦਦ ਕਰਨਾ ਸੀ, ਉਹ ਘੋਟਣਾ ਸੀ ਜਿਹੜਾ, ਉਹ ਜ਼ਿਆਦਾ ਮਾਹਿਰ ਸੀਗਾ ਇਸ ਗੱਲ ਦਾ। ਉਹ ਪੁਲਿਸ ਤਫਤੀਸ਼ ਦੇ ਵਿੱਚ ਉਹ ਘੋਟਣੇ ਨੇ, ਇਹ ਘੋਟਣਾ ਨਾਂ ਦੀ ਇੱਕ ਲੱਕੜ ਰੱਖੀ ਹੁੰਦੀ ਸੀ ਐਡੀ, ਲੱਕੜ ਰੱਖ ਕੇ ਤੇ ਉਹ ਇਨਸਾਨ ਨੂੰ ਲੰਮਾ ਪਾ ਕੇ ਫੜ ਕੇ ਪਿੱਛੋਂ ਬਾਹਾਂ ਬੰਨ੍ਹ ਕੇ ਉਹਦੇ ਵਿੱਚ ਪੈਰ ਅੜਾ ਕੇ ਅੱਗੋਂ ਬੰਨ੍ਹ ਕੇ ਲੱਤਾਂ, ਉਹ ਪੱਟਾਂ ਦੇ ਉੱਪਰ ਜਦੋਂ ਫੇਰਦੇ ਸੀ ਨਾ, ਉਸ ਚੀਜ਼ ਨੂੰ ਘੋਟਣਾ ਕਿਹਾ ਜਾਂਦਾ ਸੀ। ਉਹਦੇ ਨਾਲ ਕਈ ਵਾਰੀ ਜ਼ਿਆਦਾ ਵਜ਼ਨ ਪੈਣ ਨਾਲ ਕਈ ਮੇਰੇ ਸਣੇ ਸਮੇਤ ਕਈ ਲੋਕਾਂ ਦੀਆਂ ਜਿਹੜੀਆਂ ਉਹ ਇੱਥੋਂ ਲੱਤਾਂ ਪਾੜ ਜਾਂਦੀਆਂ ਸੀ। ਉੱਧਰੋਂ ਹੱਡੀ ਦਾ ਦਬਾਅ ਆ ਜਾਣਾ, ਉੱਧਰੋਂ ਘੋਟਣੇ ਤੇ ਵਜ਼ਨ ਜ਼ਿਆਦਾ ਪੈ ਜਾਣਾ, ਤੇ ਉੱਧਰੋਂ ਸਵਰਨ ਸਿੰਘ ਨੇ ਕਹਿਣਾ ਪੰਜ ਸੱਤ ਮੁਲਜ਼ਮਾਂ ਨੂੰ ਵੀ ਤੁਸੀਂ ਦੱਬ ਕੇ ਘੋਟਾ ਫੇਰੋ। ਜਦੋਂ ਇਹ ਘੋਟਾ ਫੇਰਦੇ ਸੀ, ਉਹ ਘੋਟਾ ਜਿਵੇਂ ਰੋਟੀ ਵੇਲਣ ਵਾਲਾ ਵੇਲਣਾ ਚੱਲਦਾ, ਉਹ ਪ੍ਰੈਸ ਕਰਕੇ ਜਿਵੇਂ ਰੋਟੀ ਪੇੜੇ ਨੂੰ ਪੱਧਰ ਕਰਦੀ ਆ, ਉਹ ਪੱਧਰ ਕਰਕੇ ਖੱਲੀਆਂ ਭੰਨਦਾ ਸੀ। ਇਸ ਕਰਕੇ ਜਿਹੜਾ ਮਨੁੱਖ ਆ, ਉਦੋਂ ਫਿਰ ਉੱਥੇ ਜਾ ਕੇ ਉਹਨੂੰ ਇੰਨੀ ਤਕਲੀਫ, ਯਾਨੀ ਕਿ ਇੱਕ ਨਾ ਸਹਿਣ ਵਾਲਾ ਜਿਹੜਾ ਦਰਦ ਆ, ਉਹ ਸ਼ੁਰੂ ਹੁੰਦਾ ਸੀ। ਇਹ ਮੇਰਾ ਦਰਦ ਇੱਥੋਂ ਹੋਣਾ ਸ਼ੁਰੂ ਹੋਇਆ। ਸਾਡੇ SSP ਸਾਹਿਬ ਹੈਗੇ ਸੀ OP Malhotra, ਜਿਵੇਂ DGP ਸਾਹਿਬ ਕਹੇ ਆ ਮੈਂ, ਤੇ SSP ਸੀਗੇ ਆਪਣਾ ਜਿਹੜੇ ਹੁਣੇ ਨਾਂ ਲਿਆ ਤੁਹਾਡੇ ਕੋਲ, ਸਵਰਨ ਸਿੰਘ ਘੋਟਣਾ ਜੀ, ਤੇ SHO Harbhagwan Singh Sodhi, ਤੇ ਇੱਕ ASI ਬਹੁਤ ਮਸ਼ਹੂਰ ਸੀਗਾ। ਉਹ ਖਾੜਕੂਆਂ ਨਾਲ ਬਹੁਤ ਉਹਦੀ ਦੁਸ਼ਮਣੀ ਸੀ, ਪਤਾ ਨਹੀਂ, ਮੈਨੂੰ ਨਹੀਂ ਇਸ ਚੀਜ਼ ਦਾ ਪਤਾ ਕਿਉਂ ਸੀਗੀ। ਅੱਛਾ, ਇਹ ਚਾਰ ਪੰਜ ਬੰਦਿਆਂ ਦੌਰਾਨ ਜਿਹੜਾ ਸੀ, ਉਦੋਂ ਮੈਂ ਪੁਲਿਸ ਕਸਟਡੀ ਦੇ ਵਿੱਚ ਸੀਗਾ। ਅੱਛਾ, ਉਸ ਟਾਈਮ ਤੇ ਜਿਹੜਾ ਇੱਥੇ ਮੇਰੇ ਨਾਲ ਤਸ਼ੱਦਦ ਹੋਇਆ, ਸਦਰ ਮੁਕਤਸਰ 'ਚ ਥਾਣਾ ਹੁੰਦਾ ਸੀਗਾ, ਬਰੀਵਾਲਾ ਵਿਖੇ ਇੱਕ ਚੌਂਕੀ ਹੁੰਦੀ ਸੀ ਇੱਥੇ ਇੱਕ ਛੋਟੀ ਜਿਹੀ। ਅੱਛਾ, ਇੱਥੇ ਕੋਈ ਪੁਲਿਸ ਅਮਲਾ ਬਹੁਤਾ ਨਹੀਂ ਹੁੰਦਾ ਸੀ, ਜੇ ਕੋਈ ਹੁੰਦੇ ਸੀ ਤੇ ਮੁਲਾਜ਼ਮ ਵਧੀਆ ਲੋਕਾਂ ਨਾਲ ਤਾਲਮੇਲ ਬਣਾ ਕੇ ਰੱਖਦੇ ਸੀ। ਤੇ ਜਿਹੜਾ ਥਾਣੇ 'ਚ ਸੀ, ਉੱਥੇ ਕੁਛ ਪੁਲਿਸ ਤੇ ਉੱਥੋਂ ਦੇ ਜਿਹੜੇ ਅਫਸਰ ਆ, ਉਹਨਾਂ ਦਾ ਰਵੱਈਆ ਹੋਰ ਸੀਗਾ। ਇਸ ਕਰਕੇ ਜਦੋਂ ਉੱਥੋਂ ਫਿਰ 8-7 ਦਿਨ ਟਾਰਚਰ ਹੋਇਆ, ਮੈਂ ਇਹ ਟਾਰਚਰ ਦੀ ਜਿਹੜੀ ਬਹੁਤੀ ਗੱਲ ਵਿਸਥਾਰ ਨਾਲ ਤਾਂ ਨਹੀਂ, ਫਿਰ ਵੀ ਮੈਂ ਕੋਈ ਨਮੂਨੇ ਦੇ ਤੌਰ ਤੇ, ਜਿਵੇਂ ਮੰਨ ਲਓ ਪਲਾਸ ਨਾਲ ਜੀਭ ਖਿੱਚ ਕੇ ਉਹਦੇ ਉੱਤੇ ਗਰਮ ਕੋਲਾ ਰੱਖਣਾ, ਇਹਨੂੰ ਮਤਲਬ ਸੁੱਜ ਜਾਣਾ, ਬੁਰੇ ਹਾਲ।
ਇੰਨੇ ਤਸ਼ੱਦਦ।
ਹਾਂਜੀ, ਕੰਨਾਂ ਦੇ ਵਿੱਚ ਤੇਜ਼ਾਬ ਜਿਹੜਾ ਉਹ ਪਾ ਦੇਣਾ ਵੀ ਬੋਲਣ ਤੋਂ ਬੰਦਾ ਆਰੀ ਹੋ ਜਾਵੇ, ਤੇ ਜਾਂ ਵੀ ਉਹਦੇ ਮੰਨ ਲਓ ਵੀ ਸਿਰ ਦੇ ਵਿੱਚ ਪਟੇ ਮਾਰਨੇ ਵੀ ਦਿਮਾਗੀ ਸੰਤੁਲਨ ਬੰਦਾ ਜਿਹੜਾ ਏ ਗਵਾ ਜਾਵੇ। ਤੇ ਮੇਰੇ ਤਾਂ ਨਹੀਂ, ਪਰ ਮੇਰੇ ਅੱਖਾਂ ਦੇ ਸਾਹਮਣੇ ਜਾਂ ਮੇਰੇ ਸਾਹਮਣੇ ਵਾਲੇ ਲੋਕਾਂ ਦੇ ਨਾਲ ਇੱਥੋਂ ਤੱਕ ਵੀ ਹੋਇਆ ਵੀ ਗਰਮ ਸਰੀਏ ਕਰ ਕਰਕੇ ਉਹਨਾਂ ਦੇ ਆਰ ਪਾਰ ਜਿਹੜੇ ਉਹ ਟਪਾਉਣੇ, ਵੀ ਜਿਹੜਾ ਮਾਸ ਆ ਉਹ ਸਾੜਨਾ। ਤੇ ਉਸ ਤੋਂ ਬਾਅਦ 'ਚ ਜਿਹੜਾ ਇਸ ਕੰਡੀਸ਼ਨ 'ਚ ਵਿਅਕਤੀ ਨੂੰ ਲੈ ਜਾਂਦੀ ਸੀ ਪੁਲਿਸ, ਉਸ ਤੋਂ ਬਾਅਦ 'ਚ ਸਮਝ ਲਓ ਵੀ ਜੇ ਉਹ ਫਿਰ ਵੀ ਨਹੀਂ ਮਰਦਾ ਸੀ ਤੇ ਫਿਰ ਉਹਦਾ ਜਿਹੜਾ ਉਹ ਮੁਕਾਬਲਾ ਉਹ ਬਣਾਇਆ ਜਾਂਦਾ ਸੀ। ਉਹਦੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦੇਣੀ ਚਾਹੁੰਦਾ।
ਵੀ ਅਜਿਹੇ ਹੀ ਦੋ ਤਿੰਨ ਵਿਅਕਤੀ ਜਿਨ੍ਹਾਂ ਦੇ ਨਾਲ ਮੈਂ ਵੀ ਮੌਜੂਦ ਸੀਗਾ ਉਸ ਸਮੇਂ ਉਸੇ ਥਾਣਾ ਸਦਰ ਦੇ ਵਿੱਚ, ਉਹਨਾਂ ਦਾ ਜਦੋਂ ਇੱਥੇ ਮੁਕਾਬਲਾ ਝਬੇਲ ਵਾਲੀ ਸਕੂਲ ਦੇ ਉਹਨਾਂ ਗੁੱਟ ਦੇ ਨਾਲ ਕੀਤਾ ਗਿਆ, ਉਸ ਸਮੇਂ ਇਹ ਸੀ ਵੀ ਉਹ ਇਸ ਤਰ੍ਹਾਂ ਦਾ ਤਸ਼ੱਦਦ ਜਿਹੜਾ ਸੀ ਉਹ ਉਹਨਾਂ ਤੇ ਮੇਰੇ ਵੀ ਹੋਇਆ ਸੀ, ਮੇਰੀ ਤਰ੍ਹਾਂ ਹੀ ਉਹਨਾਂ ਤੇ ਵੀ ਬਹੁਤ ਹੋਇਆ ਸੀ। ਸੋ ਉਹ ਜਿਹੜੇ ਸੀ ਉਹ ਇੱਥੇ ਲਿਆ ਕੇ ਮੁਕਾਬਲਾ ਬਣਾ ਕੇ ਮਾਰ ਦਿੱਤੇ ਗਏ। ਤੇ ਇਸ ਤੋਂ ਪਹਿਲਾਂ ਵੀ ਹੁੰਦਾ ਰਿਹਾ ਤੇ ਬਾਅਦ 'ਚ ਵੀ ਹੁੰਦਾ ਰਿਹਾ, ਇਹ ਮੈਂ ਆਪਣੇ ਅੱਖੀਂ ਵੇਖਣ ਦੀ ਗੱਲ ਕਰ ਰਿਹਾ। ਤੇ ਦੂਸਰੇ ਪਾਸੇ ਮੈਨੂੰ ਉਸ ਤੋਂ ਬਾਅਦ ਜਿਹੜਾ ਸੀ ਉਹ ਸੀਆਈਏ ਸਟਾਫ, ਉਹ ਬਹੁਤ ਹੀ ਜ਼ਿਆਦਾ ਨਹੀਂ ਹੁੰਦੇ ਸੀ, ਦੋ ਤਿੰਨ ਹੁੰਦੇ ਸੀ। ਦੋ ਤਿੰਨ ਸੀਆਈਏ ਸਟਾਫ ਦੇ ਵਿੱਚੋਂ ਇੱਕ ਹੈਗਾ ਤਸੀਹੇ ਕੇਂਦਰ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ। ਫਿਰ ਮੈਨੂੰ ਉੱਥੋਂ ਸੀਆਈਏ ਸਟਾਫ ਦੇ ਵਿੱਚ ਫਰੀਦਕੋਟ ਟਰਾਂਸਫਰ ਕਰਕੇ ਰਾਤੋਂ ਰਾਤ ਜਿਹੜੀ ਉਹ ਐਸਐਸਪੀ ਦੇ ਕਹਿਣ ਤੇ ਲੈ ਕੇ ਗਏ। ਉੱਥੇ ਫਿਰ 3 ਮਹੀਨੇ, ਜਿਹੜੀ ਇੱਕ ਪੰਦਰੀ ਨੂੰ ਕਹਿੰਦੇ, ਉੱਥੇ 3 ਮਹੀਨੇ ਜਿਹੜੇ ਵੱਡੇ ਵੱਡੇ ਆਲਾ ਅਫਸਰ ਆ ਪੁਲਿਸ ਦੇ, ਉਹ ਨੰਬਰਵਾਰ ਟਾਰਚਰ ਕਰਦੇ ਰਹੇ।
ਅੱਛਾ, ਇੱਕ ਮੈਨੂੰ ਇਹ ਵੀ ਥੋੜ੍ਹਾ ਜਿਹਾ ਪਤਾ ਲੱਗਿਆ ਸੀ ਸਤਨਾਮ ਜੀ।
ਜੀ।
ਇਹਦੇ ਨਾਲ ਨਾਲ ਤੁਸੀਂ ਜੇਲ੍ਹ ਯਾਤਰਾ ਵੀ ਕੀਤੀ। ਜੇਲ੍ਹ ਦੀ ਤੁਸੀਂ ਗੱਲ ਕਰ ਹੀ ਰਹੇ ਹੋ, ਜੇਲ੍ਹ ਦੀ ਗੱਲ ਤੁਸੀਂ ਦੱਸ ਹੀ ਦਿੱਤੀ ਹੈ। ਨਾਲ ਨਾਲ ਮੈਨੂੰ ਇਹ ਤਾਂ ਤੁਸੀਂ ਮੈਨੂੰ ਦੱਸਤੀ 1999 ਦੀ ਗੱਲ, ਜੇਲ੍ਹ ਯਾਤਰਾ, ਤਸ਼ੱਦਦ, ਸਾਰਾ ਕੁਛ, ਸਭ ਕੁਛ ਦੱਸਤਾ। ਇੱਕ ਮੈਨੂੰ ਤੁਹਾਡੀ ਇਸ ਗੱਲ ਦੇ ਨਾਲ ਨਾਲ ਇਹ ਵੀ ਪਤਾ ਲੱਗਿਆ ਹੈ ਕਿ ਤੁਸੀਂ ਪਾਠੀ ਸਿੰਘ ਵੀ ਰਹੇ ਹੋ, ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਵੀ ਕਰਦੇ ਰਹੇ ਹੋ। ਕਿੱਧਰਲੇ ਪਾਸੇ ਇੱਕ ਪਾਠੀ ਸਿੰਘ, ਕਿੱਧਰਲੇ ਪਾਸੇ ਇੱਕ ਪੱਤਰਕਾਰ ਦੀ ਜਿਹੜੀ ਸੇਵਾ, ਇਹ ਕਿਵੇਂ, ਇਹਦੇ ਵਿੱਚ ਇੰਨਾ ਫਰਕ ਕਿਵੇਂ ਆ ਗਿਆ?
ਮੈਂ ਇਹੀ ਦੱਸਣ ਜਾ ਰਿਹਾ ਸੀ ਪ੍ਰਦੀਪ ਜੀ, ਤੁਸੀਂ ਜੇ ਹੁਣ ਜੇ ਢੋਲ ਨੂੰ ਵਜਾਇਆ ਹੈ ਨਾ, ਤੇ ਡੱਗ ਡੱਗ ਤੋਂ ਕੰਨ 'ਚ ਉਂਗਲਾਂ ਨਾ ਪਾਓ। ਹੁਣ ਦੇਖੋ ਵੱਜਦਾ ਕਿਵੇਂ ਆ। ਅੱਛਾ, ਮੈਂ ਉੱਥੇ ਹੀ ਮੁੜ ਕੇ ਆਉਂਦੇ ਆਪਾਂ। ਅੱਛਾ। ਜ਼ਿੰਦਗੀ ਨੂੰ ਜੋ ਮੇਰੇ ਨਾਲ ਵਾਪਰਿਆ। ਅੱਛਾ, ਜਦੋਂ ਫਿਰ ਉੱਥੇ ਰਹਿ ਗਏ, ਉਸ ਤੋਂ ਬਾਅਦ 'ਚ ਮੈਨੂੰ ਜੇਲ੍ਹ ਜਿਹੜੀ ਉਹ ਜਾਣਾ ਪਿਆ। ਉਹ ਜੇਲ੍ਹ ਦੇ ਵਿੱਚ ਜਾ ਕੇ ਜਿਹੜਾ ਉੱਥੋਂ ਦਾ ਵਾਤਾਵਰਨ ਆ, ਉਹਨੂੰ ਵੀ ਆਪਾਂ ਬਹੁਤਾ ਲੰਮਾ ਨਹੀਂ ਕਹਿ ਸਕਦੇ। ਤੇ ਜਿਹੜਾ ਸੀਆਈਏ ਸਟਾਫ ਦੇ ਵਿੱਚ ਤਸ਼ੱਦਦ ਹੋਇਆ ਨਾ, ਉਹ ਤਸ਼ੱਦਦ ਜਿਹੜਾ ਉਹਦੀ ਬਹੁਤ ਲੰਮੀ ਦਾਸਤਾਨ ਆ, ਕਿਉਂਕਿ ਉਹ 3 ਮਹੀਨਿਆਂ ਦਾ ਮੇਰਾ ਸਫ਼ਰ ਸੀਗਾ। ਜਿਹੜੀਆਂ ਕਸਰਾਂ ਤੇ ਪਾੜਨਾ ਚੀਰਨਾ ਇੱਥੇ ਰਹਿ ਗਿਆ ਸੀ ਨਾ, ਉਹ ਬਾਕੀ ਜਾ ਕੇ ਸੀਆਈਏ ਸਟਾਫ ਫਰੀਦਕੋਟ ਦੇ ਵਿੱਚ ਪੂਰਾ ਹੋਣ ਤੋਂ ਉਪਰੰਤ ਮੈਨੂੰ ਮੁਕਤਸਰ ਲਿਆ ਕੇ ਵਾਪਸ ਮੇਰੇ ਤੇ ਕੇਸ ਕੂਸ ਪਾ ਕੇ ਫਿੱਟ ਕਰਕੇ ਤੇ ਉਹ ਮੈਨੂੰ ਜੇਲ੍ਹ ਫਿਰੋਜ਼ਪੁਰ ਦੇ ਵਿੱਚ ਇਹਨਾਂ ਨੇ ਛੱਡ ਦਿੱਤਾ ਗਿਆ ਸੀ।
ਠੀਕ ਹੈ। ਹੁਣ ਮੈਂ ਪਤਾ ਤੁਹਾਨੂੰ, ਅੱਗੇ ਪਹਿਲਾਂ ਵੀ ਮੈਂ ਸਵਾਲ ਕੀਤਾ ਵੀ ਤੁਸੀਂ ਪਾਠੀ ਸਿੰਘ ਦੀ ਸੇਵਾ ਨਿਭਾਈ, ਗੁਰੂ ਘਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਕੀਤੇ, ਲੇਕਿਨ ਉਹ ਵੀ ਛੱਡ ਕੇ ਅੱਜ ਤੁਸੀਂ ਪੱਤਰਕਾਰ ਵਾਲੇ ਪਾਸੇ ਕਿਵੇਂ ਆਏ?
ਦੇਖੋ, ਜਦੋਂ ਮੈਨੂੰ 4-5 ਸਾਲ ਦਾ ਸਮਾਂ ਜੇਲ੍ਹ 'ਚ ਰੱਖਿਆ ਗਿਆ ਨਾ, ਉੱਥੇ ਮੈਨੂੰ ਕੋਈ ਨਾ ਕੰਮਕਾਰ ਹੋਣ ਕਰਕੇ, ਵਿਹਲੇ ਮੰਨ ਲਓ ਸਮਾਂ ਮਿਲਣ ਕਰਕੇ, ਮੈਂ ਫਿਰ ਹਰ ਬੰਦਾ ਜਿਹੜਾ ਉਹ ਇਸ ਵੇਲੇ ਰੱਬ ਨੂੰ ਯਾਦ ਕਰਦਾ ਤੇ ਮੇਰੀ ਵੀ ਕੁਝ ਰੁਚੀ ਇੱਧਰਲੇ ਪਾਸੇ ਜੁੜ ਗਈ। ਇਸ ਕਰਕੇ ਮੈਂ ਪੜ੍ਹਦਾ ਪੜ੍ਹਦਾ 5-6 ਸਾਲਾਂ ਦਾ ਸਫ਼ਰ ਜ਼ਿਆਦਾ ਸੀ, ਇਸ ਪਾਸੇ ਗੁਰਬਾਣੀ ਮੈਨੂੰ ਰਾਹ ਦੇਣ ਲੱਗ ਗਈ। ਜਦੋਂ ਗੁਰਬਾਣੀ ਨੇ ਮੈਨੂੰ ਰਾਹ ਦਿੱਤਾ, ਮੈਂ ਗੁਰਬਾਣੀ ਪੜ੍ਹਨ ਲੱਗ ਗਿਆ। ਬਾਹਰ ਆਣ ਕੇ ਗੁਰਬਾਣੀ ਤੋਂ ਬਾਅਦ 'ਚ 94 'ਚ ਮੈਂ ਪਾਠੀ ਬਣ ਗਿਆ। ਪਾਠੀ ਤੋਂ ਬਾਅਦ 'ਚ ਮੈਂ ਨਾਨਕਸਰ 1.5 ਸਾਲ ਰਹਿ ਕੇ ਕੀਰਤਨ ਸਿੱਖਿਆ। ਕੀਰਤਨ ਤੋਂ ਬਾਅਦ 'ਚ ਮੈਂ ਕਵਿਤਾਵਾਂ ਲਿਖਦਾ ਰਿਹਾ, ਕਵੀਸ਼ਰ ਦੇ ਰੂਪ 'ਚ ਵੀ ਕਰਦਾ ਰਿਹਾ। ਤੇ ਇਸ ਤਰ੍ਹਾਂ ਕਰਕੇ ਮੈਂ ਪਾਠੀ ਦੇ ਰੂਪ 'ਚ ਆਇਆ, ਕਿਉਂਕਿ ਜੇਲ੍ਹ ਦਾ ਸਮਾਂ ਜਿਹੜਾ ਉਹ ਸਿਰਫ ਮੈਨੂੰ ਪਾਠੀ ਬਣਾਉਣ ਦੇ ਵਿੱਚ ਹੀ ਮੇਰੇ ਨਾਲ ਸਹਾਈ ਹੋਇਆ ਸੀ।
ਠੀਕ ਹੈ। ਅੱਛਾ, ਇੱਕ ਚੀਜ਼ ਹੋਰ ਦੱਸੋ।
ਹਾਂਜੀ।
ਤੁਹਾਡੀ ਤਕਰੀਬਨ 52-55 ਸਾਲ ਦੀ ਉਮਰ ਹੋ ਚੁੱਕੀ।
ਹਾਂਜੀ।
ਇੰਨੀ ਲੰਮੀ ਜ਼ਿੰਦਗੀ ਵਿੱਚ ਤੁਹਾਨੂੰ ਕਿਹੜੀ ਕਿਹੜੀ ਚੀਜ਼ ਨੇ ਪ੍ਰੇਰਿਆ?
ਪ੍ਰੇਰਿਆ ਤਾਂ ਸਭ ਤੋਂ ਪਹਿਲਾਂ ਤਾਂ ਇਹ ਵੀ ਮੈਨੂੰ ਹੋਰ ਉੱਥੇ ਹੀ ਗੱਲ ਕਰ ਲੈਣ ਦਿਓ, ਅਜੇ ਗੱਲ ਨਹੀਂ ਬਣੀ।
ਹਾਂਜੀ।
ਉਦੋਂ ਬਾਹਰ ਆਣ ਕੇ ਜਦੋਂ ਮੈਂ ਗ੍ਰੰਥੀ ਦੇ ਰੂਪ 'ਚ ਵਿਚਰਨ ਲੱਗ ਗਿਆ ਤੇ ਇੱਥੇ ਆਣ ਕੇ ਮੈਂ ਬਹੁਤ ਕੁਝ ਵੇਖਿਆ। ਇੱਕ ਵਾਰੀ ਜਿਹੜੀ ਪਾਠ ਤੋਂ ਦੂਰ ਜਾਣ ਦੀ ਮੇਰੀ ਜ਼ਿੰਦਗੀ 'ਚ ਨੌਬਤ ਆਈ, ਉਹ ਇਸ ਤਰ੍ਹਾਂ ਹੀ ਕਿ ਮੈਂ ਮੁਕਤਸਰ ਸਾਹਿਬ ਗਿਆ ਸ਼ਰਧਾ ਲੈ ਕੇ, ਉੱਥੇ ਲੰਗਰ 'ਚ ਰੋਟੀ ਖਾਣ ਦੇ, ਲੰਗਰ ਛਕਣ ਦੇ ਵਾਸਤੇ ਮੈਂ ਲਾਈਨ 'ਚ ਲੱਗ ਗਿਆ। ਉੱਥੇ ਇੱਕ ਬਜ਼ੁਰਗ ਸੀਗਾ, ਉਹ ਮੈਨੂੰ ਕਹਿੰਦਾ ਵੀ ਤੁਸੀਂ ਗ੍ਰੰਥੀ ਆਪਣਾ ਤੁਸੀਂ ਸੇਵਾਦਾਰ ਹੋ? ਮੈਂ ਕਿਹਾ ਜੀ ਸੇਵਾਦਾਰ ਨਹੀਂ ਗਾ ਮੈਂ ਵੈਸੇ। ਉਹ ਕਹਿੰਦਾ ਫਿਰ ਨਹੀਂ, ਤੁਹਾਨੂੰ ਨਾ ਰੋਟੀ ਮਿਲਣੀ ਨਾ ਲੱਸੀ ਮਿਲਣੀ ਆ।
ਅੱਛਾ।
ਉਹਨਾਂ ਨੇ ਮੈਨੂੰ ਲਾਈਨ ਦੇ ਵਿੱਚੋਂ ਇੱਕ ਤਰ੍ਹਾਂ ਵਾਹਵਾ ਬਾਹਰ ਕੱਢਿਆ ਹੀ ਹੋ ਗਿਆ। ਜਦੋਂ ਮੇਰੀ ਜ਼ਮੀਰ ਪਟ ਗਈ, ਮੈਂ ਉੱਥੇ ਹੀ ਛੱਡਿਆ। ਉਸ ਦਿਨ ਤੋਂ ਬਾਅਦ 'ਚ ਮੈਂ ਅਖੰਡ ਪਾਠ ਕਰਨੇ ਛੱਡ ਕੇ, ਪਾਠੀ ਦੀ ਸੇਵਾਵਾਂ ਦੇਣੀਆਂ ਬੰਦ ਕਰਕੇ, ਸ਼ਰਧਾ ਖਤਮ ਕਰਕੇ, ਜੇ ਸ਼ਰਧਾ ਰੱਖੀ ਇਕੱਲੇ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਤੇ, ਤੇ ਉਹਨੂੰ ਲੈ ਕੇ ਤੇ ਮੈਂ ਸਭ ਜਿਹੜਾ ਸੀ ਮੇਰਾ ਕੰਮ ਸੀ ਸਾਰਾ ਕੁਝ ਛੱਡ ਕੇ, ਉਸ ਤੋਂ ਬਾਅਦ 'ਚ ਪ੍ਰਦੀਪ ਜੀ ਤੁਸੀਂ ਹੋਰ ਹੈਰਾਨ ਹੋਣਾ ਅੱਗੇ ਜਾ ਕੇ, ਕਿਉਂਕਿ ਮੈਂ ਤਰਕਸ਼ੀਲ ਸੁਸਾਇਟੀ ਦੇ ਕਾਰਕੁਨਾਂ ਨਾਲ ਜਾ ਜੁੜਿਆ ਉਦੋਂ ਬਾਅਦ 'ਚ, ਤੇ ਉਦੋਂ ਬਾਅਦ 'ਚ ਗੁਰਬਾਣੀ ਨੂੰ ਮੰਨਣ ਲੱਗ ਗਿਆ ਤੇ ਬਾਕੀ ਜਿਹੜੇ ਕਰਮ ਕਾਂਡ ਇਹ ਉਹ ਮੈਂ ਉਹਨਾਂ ਤੋਂ ਦੂਰ ਨਿਕਲ ਗਿਆ।
ਬਹੁਤ ਵਧੀਆ ਗੱਲ ਹੈ। ਉਹਨਾਂ ਕਰਮ ਕਾਂਡਾਂ ਤੋਂ ਤਾਂ ਦੂਰ ਰਹਿਣਾ ਚਾਹੀਦਾ। ਅਸੀਂ ਵੀ ਸਾਰੇ ਦਰਸ਼ਕਾਂ ਨੂੰ ਇਹੀ ਕਹਿੰਦੇ ਆ, ਜਿਹੜੇ ਕੋਈ ਪੁੱਠੇ ਸਿੱਧੇ ਕਰਮ ਕਾਂਡ ਹੈ, ਜਿਵੇਂ ਧਾਗਾ, ਤਵੀਤ ਰੱਖ, ਜਾਂ ਉੱਥੇ ਲੱਡੂ ਰੱਖ ਦਿਓ, ਉੱਥੇ ਸੰਧੂਰ ਰੱਖ ਦਿਓ, ਇਹਨਾਂ ਚੀਜ਼ਾਂ ਤੋਂ ਬਚਿਆ ਜਾਵੇ।
ਹਾਂਜੀ ਹਾਂਜੀ
ਜਿੰਨਾ ਵੀ ਬਚਿਆ ਜਾਵੇ ਉਨਾ ਹੀ ਵਧੀਆ।
ਹਾਂਜੀ ਹਾਂਜੀ।
ਅਸੀਂ ਸਾਰੇ ਦਰਸ਼ਕਾਂ ਨੂੰ ਕੀ, ਸਾਰੇ ਦੇਸ਼ ਵਾਸੀਆਂ ਨੂੰ ਇਹੀ ਗੱਲ ਕਹਿੰਦੇ ਆ। ਤੇ ਬਹੁਤ ਵਧੀਆ ਸਤਨਾਮ ਜੀ।
ਨਹੀਂ,
ਤੇ ਅੱਗੇ ਤੁਸੀਂ ਹੋਰ ਦੱਸੋ ਮੈਨੂੰ ਆਪਦੇ ਜੀਵਨ ਬਾਰੇ।
ਫਿਰ ਜੀਵਨ 'ਚ ਇਹ ਤਬਦੀਲੀ ਆਈ ਵੀ 10-11 ਸਾਲ ਮੈਂ ਤਰਕਸ਼ੀਲ 'ਚ ਰਹਿ ਕੇ ਗੁਰਬਾਣੀ ਦੀਆਂ ਪੰਕਤੀਆਂ ਲੈ ਕੇ ਤੇ ਤਰਕਸ਼ੀਲ ਨਾਲ ਜਿਵੇਂ ਜਿਵੇਂ ਗੁਰੂ ਗ੍ਰੰਥ ਨਾਨਕ ਸਾਹਿਬ ਤਰਕਸ਼ੀਲ ਸੀ, ਉਹਨਾਂ ਬਾਰੇ ਪ੍ਰਚਾਰ ਕੀਤਾ। ਕਾਫੀ ਬੰਦੇ ਜਿਹੜੇ ਸੀ, ਕਾਫੀ ਮੈਂ ਅਗਵਾਈ ਕਰਕੇ ਸਮਾਗਮ ਕੀਤੇ।
ਉੱਥੇ ਕਰਦਾ ਰਿਹਾ। ਫਿਰ ਜਦੋਂ ਤੁਰਦੇ ਤੁਰਦੇ ਇੱਕ ਵਾਰੀ ਕੋਈ ਬਜ਼ੁਰਗ ਮਰ ਗਿਆ ਸਾਡੇ ਇੱਥੇ, ਡੈਥ ਹੋ ਗਈ ਉਹਨਾਂ ਦੀ, ਤੇ ਮੈਂ ਟੁੱਟੀਆਂ ਫੁੱਟੀਆਂ ਗਜ਼ਲਾਂ ਗੁਜ਼ਲਾਂ, ਇੰਦਰ ਸਿੰਘ ਦਰਦੀ ਹੁੰਦਾ ਸੀਗਾ ਪੱਤਰਕਾਰ। ਮੈਂ ਉਸ ਗੱਲ ਤੇ ਆਉਣਾ ਜਿਹੜਾ ਤੁਸੀਂ ਪੱਤਰਕਾਰੀ ਦਾ ਗੱਲ ਛੇੜੀ।
ਮੈਂ ਸਵਾਲ ਕੀਤਾ ਸੀ।
ਅੱਛਾ, ਉਹ ਕਿਸੇ ਜਗ੍ਹਾ ਦੇ ਵਿੱਚ ਇੱਥੇ ਧਰਮਸ਼ਾਲਾ ਦੇ ਵਿੱਚ ਹੀ ਸਾਡੇ ਉਹਨਾਂ ਨੇ ਸਮਾਗਮ ਬਣਾਇਆ, ਰੱਸੀ ਲਾ ਤੀ ਵੀ ਇੱਥੇ ਪ੍ਰੈਸ ਬੈਠ ਸਕਦੀ ਆ।
ਠੀਕ ਹੈ।
ਤੇ ਜਦੋਂ ਮੈਂ ਵੀ ਜਾ ਕੇ ਬੈਠ ਗਿਆ ਵੀ ਮੈਂ ਇੰਦਰ ਸਿੰਘ ਦਰਦੀ ਪੱਤਰਕਾਰ ਸੀਗਾ ਮੁਕਤਸਰ ਤੋਂ, ਵੀ ਮੈਂ ਉਹਨਾਂ ਨੂੰ ਰਚਨਾਵਾਂ ਦੇਨਾ, ਮੈਂ ਖਬਰਾਂ ਵੀ ਦੇਨਾ, ਭਾਵੇਂ ਉਹਨਾਂ ਦੇ ਨਾਮ ਤੇ ਹੀ ਲੱਗਦੀਆਂ ਸੀ, ਜਿਨ੍ਹਾਂ ਦਾ ਮੈਨੂੰ ਉਦੋਂ ਕੋਈ ਪਤਾ ਨਹੀਂ ਸੀਗਾ। ਤੇ ਮੈਨੂੰ ਇਹ ਸੀ ਵੀ ਲੋਕ ਮੈਨੂੰ ਪੱਤਰਕਾਰ ਕਹਿਣ ਲੱਗ ਗਏ। ਤੇ ਮੈਂ ਇਹਨਾਂ ਨੂੰ ਦਿੰਦਾ ਰਿਹਾ। ਮੈਂ ਉਹ ਜਾ ਕੇ ਉੱਥੇ ਵਿੱਚ ਬਹਿ ਗਿਆ ਰੱਸੀਆਂ ਦੇ, ਜਿੱਥੇ ਇੱਕ ਗੱਤੇ ਤੇ ਲਿਖ ਕੇ ਲਾਇਆ ਸੀ ਪ੍ਰੈਸ ਦਾ ਰੂਮ। ਅੱਛਾ, ਜਦੋਂ ਮੈਂ ਬੈਠਾ, ਉਹ ਮੈਨੂੰ ਕਹਿੰਦਾ, "ਕਾਕਾ, ਤੁਸੀਂ ਬਾਹਰ ਚਲੋ।" ਮੈਂ ਹੈਰਾਨ ਹੋ ਗਿਆ ਵੀ ਇਹ ਬੰਦਾ ਤਾਂ ਮੇਰੀ ਇੱਜ਼ਤ ਬਹੁਤ ਕਰਦਾ ਸੀ। ਉਹ ਕਹਿੰਦਾ ਵੀ ਇਹ ਪ੍ਰੈਸ ਦਾ ਹੀ ਆ, ਅਸੀਂ ਪੱਤਰਕਾਰ ਹੀ ਇੱਥੇ ਬੈਠ ਸਕਦੇ ਆ। ਮੈਨੂੰ ਲੱਗਿਆ ਵੀ ਸਤਿਕਾਰਯੋਗ ਜਗ੍ਹਾ ਇੱਕ ਸਾਈਡ ਤੇ ਆ, ਪੂਰੀ ਤਰ੍ਹਾਂ ਵਧੀਆ ਹੈ। ਤੇ ਪਰ ਮੈਂ ਵੀ ਇੱਥੇ ਬਹਿ ਗਿਆ, ਚੰਗੀ ਗੱਲ ਆ। ਪਰ ਜਦੋਂ ਮੈਨੂੰ ਐਂ ਕਹਿ ਕੇ ਉਹਨਾਂ ਨੇ ਉਠਾ ਤਾ, ਉਹ ਕਹਿੰਦਾ ਮੁਲਾਜ਼ਮ ਉਠਾ ਦੇਣਗੇ, ਮੇਰੇ ਮਨ 'ਚ ਇੱਕ ਵੱਟ ਚੜ੍ਹਿਆ। ਮੈਂ ਕਿਹਾ ਮੇਰੇ ਦਾਦਿਆਂ ਦੀ ਬਰਾਬਰ ਸੀ। ਮੈਂ, ਬਾਪੂ ਜੀ ਕੋਈ ਗੱਲ ਨਹੀਂ, ਜੇ ਅੱਜ ਮੇਰੇ 'ਚ ਕਮੀਆਂ, ਮੈਂ ਕੱਲ੍ਹ ਨੂੰ ਪੂਰੀਆਂ ਕਰਕੇ ਜਦੋਂ ਵੀ ਜ਼ਿੰਦਗੀ 'ਚ ਸਮਾਂ ਮਿਲਿਆ, ਮੈਂ ਕਿਹਾ ਇਸ ਜਗ੍ਹਾ ਬੈਠੂੰਗਾ। ਪਰ ਅੱਜ ਇੰਦਰ ਸਿੰਘ ਦਰਦੀ ਹੈ ਨਹੀਂ ਗੇ, ਪਰ ਮੈਂ ਇੰਦਰ ਸਿੰਘ ਦਰਦੀ ਦੇ ਹੁੰਦਿਆਂ ਹੁੰਦਿਆਂ ਹੀ ਜ਼ਿੰਦਗੀ 'ਚ ਸੰਘਰਸ਼ ਕਰਕੇ, ਪੱਤਰਕਾਰ ਬਣ ਕੇ ਉਸ ਜਗ੍ਹਾ ਤੇ ਕੰਮ ਕੀਤਾ ਤੇ ਕੰਮ ਕਰੀ ਜਾਂਦਾ। ਤੇ ਇੰਦਰ ਸਿੰਘ ਦਰਦੀ ਦੇ ਜਿਉਂਦੇ ਨੂੰ ਮੈਂ ਕਹਿ ਤਾ ਸੀ, ਬਾਪੂ ਹੁਣ ਸਾਡੇ ਲਾਇਕ ਤੁਹਾਡੀ ਸੇਵਾ ਦੱਸੋ। ਤੇ ਮੈਂ ਉਦੋਂ ਤੱਕ ਜਿਹੜੀਆਂ ਸੀ ਲੋਕਾਂ ਦੀਆਂ ਮਾਰਾਂ ਖਾ ਖਾ ਕੇ, ਲੋਕਾਂ ਦੀਆਂ ਬੋਲੀਆਂ ਝੱਲ ਝੱਲ ਕੇ ਪੱਤਰਕਾਰ ਸੀ ਜਿਹੜਾ ਉਹ ਅੱਜ ਤੱਕ ਬਣਿਆ। ਫਿਰ ਰਹਿ ਗਏ ਮੇਰੇ ਜ਼ਿੰਦਗੀ ਦੇ ਫਲਸਫੇ। ਮੇਰੀ ਜ਼ਿੰਦਗੀ ਦੇ ਵਿੱਚ ਕਈ ਲੋਕ ਆਏ, ਜਿਹੜੀ ਅਕਲ ਆ ਉਹ ਬਦਾਮ ਖਾ ਕੇ ਨਹੀਂ, ਜੁੱਤੀਆਂ ਖਾ ਕੇ ਆਉਂਦੀ ਆ। ਉਹਨਾਂ ਲੋਕਾਂ ਲਈ ਮੈਂ ਬਹੁਤ ਕੁਝ ਖੂਨ ਵਹਾਏ। ਮੇਰੀ ਜ਼ਿੰਦਗੀ ਦੇ ਵਿੱਚ ਜਜ਼ਬਾਤਾਂ ਦੇ ਦਰਿਆ ਨੂੰ ਠੱਲ੍ਹ ਪਾਉਣ ਵਾਸਤੇ ਕਈ ਦੋਸਤ ਆਏ, ਇਸਤਰੀ ਰੂਪੀ ਰੂਪ ਧਾਰ ਕੇ ਆਏ। ਮੈਨੂੰ ਨਹੀਂ ਪਤਾ, ਅਸੀਂ ਉਹਨਾਂ ਲੋਕਾਂ ਨੂੰ ਭਗਵਾਨ ਸਮਝਾਂਗੇ। ਪਰ ਜਦੋਂ ਜਿਵੇਂ ਜਿਵੇਂ ਉਹ ਮੇਰੀ ਜ਼ਿੰਦਗੀ ਨਾਲ, ਮੇਰੀ ਸੋਚ ਨਾਲ, ਮੇਰੇ ਧਨ ਨਾਲ, ਮੇਰੇ ਤਨ ਨਾਲ ਖਿਲਵਾੜ ਕਰਕੇ ਅੱਗੇ ਤੁਰਦੇ ਬਣੇ, ਅਸੀਂ ਸਿੱਖਦੇ ਸਿੱਖਦੇ ਸਿੱਖੀ ਗਏ। ਇੱਕ ਵਾਰ ਨਹੀਂ ਹੋਇਆ, ਕਈ ਵਾਰੀ ਮੇਰੀ ਜ਼ਿੰਦਗੀ ਦਾ ਦੀਵਾ ਬੁਝਿਆ, ਗੁੱਲ ਹੋਇਆ, ਢੱਠਾ, ਨਵੇਂ ਸਿਰਿਓਂ ਬਣਾਇਆ ਗਿਆ। ਅੱਛਾ, ਇਹ ਦਿਲ ਦੇ ਹੋਣ ਕਰਕੇ ਲੋਕ ਮੈਨੂੰ ਢਾਈ ਗਏ, ਮੈਂ ਆਪਣੇ ਆਪ ਨੂੰ ਦੁਬਾਰੀ ਬਣਾਈ ਗਿਆ, ਢਾਈ ਗਿਆ, ਬਣਾਈ ਗਿਆ। ਪਰ ਜਿਹੜੇ ਜਿਹੜੇ ਲੋਕਾਂ ਨੇ ਮੇਰੇ ਨਾਲ ਕੀਤੀ, ਮੈਂ ਇੱਕੋ ਹੀ ਗੱਲ ਸਮਝ ਕੇ ਅੱਜ ਵੀ ਹਾਂ ਤੇ ਉਦੋਂ ਵੀ ਸੀਗਾ ਵੀ ਮੈਂ ਜਿੰਨੇ ਵੀ ਮੇਰੇ ਤੇ ਜ਼ਿਆਦਤੀ ਕੀਤੀ, ਮੇਰੇ ਨਾਲ ਧੋਖਾ ਕੀਤਾ, ਮੈਂ ਉਸ ਬੰਦੇ ਨੂੰ ਸਜ਼ਾ ਨਹੀਂ ਦਿੱਤੀ, ਮੈਂ ਉਹਨੂੰ ਮਾਫ਼ ਕਰਕੇ ਸੁੱਤਾ ਵੀ ਇਹ ਸਜ਼ਾ ਦੇਣੀ ਭਗਵਾਨ ਦਾ ਕੰਮ ਆ, ਸਜ਼ਾ ਦੇਣੀ ਬੰਦੇ ਦੇ ਕੀਤੇ ਕਰਮਾਂ ਦਾ ਕੰਮ ਆ। ਤੇ ਜਿਹੜਾ ਮੇਰੇ ਦੁਸ਼ਮਣ ਦੋਸਤ ਤੇ ਦੁਸ਼ਮਣ। ਦੋਸਤ ਤੋਂ ਮਤਲਬ ਇਹ ਆ ਵੀ ਜਿਹੜੇ ਮੇਰੇ ਸੀ ਨਾ, ਉਹ ਮੇਰੇ ਦੁਸ਼ਮਣ ਦੇ ਰੂਪ 'ਚ, ਜਿੰਨਾ ਉਹਨਾਂ ਲੋਕਾਂ ਨੇ ਮੈਨੂੰ ਸਿਖਾਇਆ ਹੈ ਨਾ, ਓਨਾ ਮੈਨੂੰ ਕਿਤਾਬਾਂ ਨੇ ਵੀ ਨਹੀਂ ਸਿਖਾਇਆ, ਜਿਹੜਾ ਮੈਂ ਪੜ੍ਹਾਈ ਕਰਦਾ ਰਿਹਾ ਤੇ ਜੇਲ੍ਹ 'ਚ ਪੜ੍ਹਦਾ ਰਿਹਾ ਸਾਰੀਆਂ। ਤੇ ਇਹੋ ਜਿਹੇ ਟਾਈਮ ਤੇ ਹੁਣ ਮੈਂ ਆਪਣੇ ਆਪ ਨੂੰ ਇੱਕ ਖੁਸ਼ਨਸੀਬ ਮਹਿਸੂਸ ਕਰਦਾ ਹਾਂ, ਕਿਉਂਕਿ ਇਸ ਚੀਜ਼ ਦਾ ਦੁੱਖ ਹੁੰਦਾ ਹੈ ਵੀ ਕੋਈ ਇੱਕ ਚੀਜ਼ ਨਾਲੋਂ ਜਦੋਂ ਕੋਈ ਹੁੰਦਾ ਹੈ ਨਾ ਬੰਦਾ, ਤੇ ਉਹਦਾ, ਚਲੋ ਚੱਲਣ ਦਿਓ, ਕੋਈ ਨਹੀਂ, ਇੰਟਰਵਿਊ ਚੱਲਣ ਦਿਓ, ਵੀ ਉਹਦਾ ਇਹ ਹੁੰਦਾ ਵੀ ਦੁੱਖ ਹੁੰਦਾ ਇਹਨਾਂ ਗੱਲਾਂ ਦਾ। ਪਰ ਦੂਜੀ ਗੱਲ ਇੱਕ ਹੋਰ ਮੈਂ ਦੱਸਣੀ ਚਾਹੁੰਦਾ, ਪਰ ਮੈਨੂੰ ਅਜਿਹੇ ਮੋੜ ਤੇ ਇਹੋ ਜਿਹਾ ਪੱਥਰ ਹੋਣਾ ਪੈ ਗਿਆ ਨਾ ਵੀ ਮੈਂ ਆਪਣੀ ਜਿਹੜੀ ਜ਼ਿੰਦਗੀ ਆ, ਇਹਨੂੰ ਇਹ ਮਹਿਸੂਸ ਕਰ ਰਿਹਾ ਅੱਜ ਵੀ ਇੱਕ ਕੈਦ ਸੀਗੀ ਇਹ। ਪਿੰਜਰੇ ਦੇ ਵਿੱਚ ਕੈਦ ਸੀ। ਕਦੇ ਕਿਸ ਸ਼ਿਕਾਰੀ ਦੀ, ਕਦੇ ਕਿਸ ਸ਼ਿਕਾਰੀ ਦੀ, ਪ੍ਰਦੀਪ ਜੀ।
ਅੱਜ ਆਜ਼ਾਦ ਹੋ ਗਏ।
ਤੇ ਮੈਂ ਸਭ ਕੁਝ ਸੁੱਟ ਕੇ ਉਹਦੇ ਵਿੱਚੋਂ ਆਜ਼ਾਦ ਹੋ ਕੇ ਫੇਰ ਇੱਕ ਤਰ੍ਹਾਂ ਕਹਿੰਦੇ ਬੁੱਢਾ ਬੰਦਾ ਹੱਸਦਾ ਮਾੜਾ ਹੁੰਦਾ ਹੈ। ਇਹ ਵੀ ਮੈਂ ਸੁਣਿਆ ਵੀ ਜਿਹੜਾ ਬੰਦਾ ਜਜ਼ਬਾਤੀ ਆ, ਉਹਦੇ ਮਨ 'ਚ ਭਾਵਨਾਵਾਂ ਵੀ ਉਹ ਹੱਸਦਾ, ਉਹ ਵੀ ਮਾੜਾ ਹੁੰਦਾ। ਪਰ ਮੈਂ ਅੱਜ ਫਿਰ ਵੀ ਤਾੜੀ ਮਾਰ ਕੇ ਹੱਸਦਾ ਵੀ ਜਿਹੜੇ ਲੋਕਾਂ ਨੇ ਸਾਡੇ ਨਾਲ ਕੀਤੀ, ਜਿਹੜੇ ਲੋਕਾਂ ਨੇ ਸਾਨੂੰ ਧੋਖੇ ਦਿੱਤੇ ਆ, ਤੁਸੀਂ ਇਹ ਅੱਗੇ ਜਾ ਕੇ ਪ੍ਰਮਾਤਮਾ ਦੇ ਵੇਖਣਾ ਹੈ ਵੀ ਉਹ ਕਿਹੋ ਜਿਹੇ ਹਾਲਾਤ ਪੈਦਾ ਹੁੰਦੇ ਆ,
ਕਿੰਨੇ ਕੁ ਸੁਖੀ ਹੁੰਦੇ ਜਾਂ ਕਿੰਨੇ ਕੁ ਦੁਖੀ
ਕਿੰਨੇ ਕੁ ਦੁਖੀ ਹੁੰਦੇ ਆ। ਪਰ ਮੈਨੂੰ ਇਸ ਚੀਜ਼ ਦੀ ਜ਼ਰੂਰ ਆ ਵੀ ਮੈਂ ਆਪਣੀ ਜਿਹੜੀ ਕੈਦ ਸੀ ਨਾ ਜ਼ਿੰਦਗੀ, ਮੋਹ ਮੁਹੱਬਤ, ਪਿਆਰ ਦੇ ਵਿੱਚ, ਉਹ ਤੋੜ ਕੇ ਪਿੰਜਰਾ ਆਜ਼ਾਦ ਹੋ ਗਿਆ। ਤੇ ਆਉਣ ਵਾਲੇ ਲੋਕਾਂ ਨੂੰ ਮੈਂ ਇੱਕ ਇਹ ਸਿੱਖਿਆ ਦੇਣੀ ਚਾਹੁੰਦਾ, ਜਿਹੜੀ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਲੈਣ, ਵੀ ਮੋਬਾਈਲਾਂ ਤੇ ਰੀਲਾਂ ਦੇਖ ਕੇ, ਜਜ਼ਬਾਤੀ ਲਾਈਨਾਂ ਦੇਖ ਕੇ, ਕੋਈ ਜਜ਼ਬਾਤਾਂ 'ਚ ਆ ਕੇ ਲੋੜ ਨਹੀਂ ਹੈਗੀ। ਕੋਈ ਪਿਆਰ ਨਾਂ ਦੀ ਚੀਜ਼ ਨਹੀਂ, ਕੋਈ ਵਫਾਦਾਰ ਨਾਂ ਦੀ ਚੀਜ਼ ਨਹੀਂ, ਕੋਈ ਦੋਸਤ ਨਾਂ ਦੀ ਚੀਜ਼ ਨਹੀਂ ਹੈਗੀ ਇੱਥੇ। ਜੋ ਵੀ ਹੈਗਾ ਉਹ ਸਿਰਫ ਸਵਾਰਥੀ ਆ। ਬਚ ਕੇ ਰਹੋ, ਕਿਸੇ ਦੇ ਝਾਂਸੇ 'ਚ ਆਉਣ ਦੀ ਲੋੜ ਨਹੀਂ ਹੈਗੀ। ਜ਼ਿੰਦਗੀ ਨੂੰ ਆਪਦਾ ਆਜ਼ਾਦ ਕਰਕੇ ਜੀਓ। ਤੇ ਮੈਂ ਕਹਿੰਦਾ ਵੀ ਫੇਰ ਦੁਬਾਰਾ ਤੋਂ ਵੀ ਇਹ ਗੱਲ ਕਹਿਣਾ ਵੀ ਜਿੰਨੇ ਵੀ ਕਿਸੇ ਨੇ ਕੁਝ ਤੁਹਾਡੇ ਨਾਲ ਕੀਤਾ, ਉਹਨੂੰ ਕਰ ਦਿਓ ਮਾਫ, ਉਹਨੂੰ ਛੱਡੋ ਭਗਵਾਨ ਤੇ ਵੀ ਉਹ ਜੋ ਮਰਜ਼ੀ ਕਰੇ।
ਬਹੁਤ ਬਹੁਤ ਮਿਹਰਬਾਨੀ ਸਤਨਾਮ ਜੀ।
ਸਤਿ ਸ਼੍ਰੀ ਅਕਾਲ।